ਮੈਂ ਧਿਆਨ ਸਿੰਘ, ਪਿੰਡ ਬੇਹੜਾ ਦਾ ਵਸਨੀਕ ਹਾਂ। ਜਿੰਨੀਆਂ ਇਸ ਕਲੀਨਿਕ ਦੀਆਂ ਸਾਨੂੰ ਪਿੰਡ ਨੂੰ ਸਹੂਲਤਾਂ ਮਿਲ ਰਹੀਆਂ ਨੇ, ਔਰ ਮੈਂ ਅਮਰੀਕਾ ਵੀ ਜਾਂਦਾ, ਛੇ ਮਹੀਨੇ ਉੱਥੇ ਰਹਿ ਕੇ ਆਉਣਾ ਔਰ ਛੇ ਮਹੀਨੇ ਇੱਥੇ ਆਉਣਾ। ਛੇ ਛੇ ਮਹੀਨੇ ਸਾਨੂੰ ਉੱਥੇ ਡੇਟ ਹੀ ਨਹੀਂ ਮਿਲਦੀ ਕਿ ਇੱਕ ਐਕਸਰੇ ਵੀ ਕਰਾ ਲਈਏ। ਈਮੇਲ ਭੇਜੀ ਜਾਓ, ਈਮੇਲ ਦਾ ਜਵਾਬ ਦੇਣਗੇ, ਨਹੀਂ ਦੇਣਗੇ, ਉਹਦਾ ਕੋਈ ਪ੍ਰੂਫ ਨਹੀਂ ਹੈ। ਫਿਰ ਸਭ ਤੋਂ ਵੱਡੀ ਗੱਲ ਹੈ, ਹੁਣ ਇੱਥੇ ਅਸੀਂ ਪਿੰਡ ਦੇ ਵਿੱਚ ਰਹਿੰਦੇ ਹਾਂ, ਪਿੰਡ ਦੇ ਤਾਂ ਵਸਿੰਦੇ ਨੇ, ਉਹਨਾਂ ਨੂੰ ਤਾਂ ਲਾਭ ਹੈ ਹੀ ਹੈ, ਜਿਹੜੇ ਬਾਹਰੋਂ ਆਏ ਨੇ ਉਹਨਾਂ ਨੂੰ ਵੀ ਉਹ ਸੇਮ ਤਰੀਕੇ ਨਾਲ ਡਾਕਟਰ ਸਾਹਿਬ ਟਰੀਟਮੈਂਟ ਕਰਦੇ ਨੇ। ਤੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਜ਼ਿੰਮੇਵਾਰੀ ਨੂੰ ਸਮਝਦੇ ਹੋਇਆਂ ਤਾਂ ਕਿ ਗਰੀਬ ਆਦਮੀ ਨੂੰ ਇਸ ਚੀਜ਼ ਦੀ ਸਹੂਲਤ ਮਿਲੇ। ਲਾਸਟ ਵੀਕ ਮੇਰੀ ਮਿਸੇਜ ਨੇ ਇੱਥੋਂ ਟੈਸਟ ਕਰਾਏ ਨੇ ਔਰ ਟੈਸਟ ਦੀ ਰਿਪੋਰਟ ਵੀ ਬੜੀ ਵਧੀਆ ਆਈ ਹੈ ਔਰ ਉਸੇ ਦਿਨ ਤੇ ਡਾਕਟਰ ਸਾਹਿਬ ਨੇ ਟ੍ਰੀਟਮੈਂਟ ਵੀ ਸ਼ੁਰੂ ਕਰਤਾ। ਅੱਜ ਮੈਂ ਆਇਆ ਸੀਗਾ, ਮੇਰਾ ਬੀਪੀ ਇੱਕ ਸੌ ਚਾਲੀ ਤੋਂ ਘੱਟ ਨਹੀਂ ਰਿਹਾ ਸੀਗਾ। ਡਾਕਟਰ ਸਾਹਿਬ ਕਹਿੰਦੇ ਆ ਵੀ ਤੁਹਾਡੇ ਸਾਰੀ ਬੋਡੀ ਦੇ, ਫੁੱਲ ਬੋਡੀ ਦੇ ਟੈਸਟ ਕਰਾਣੇ ਆ। ਔਰ ਨਾਲੇ ਫਿਰ ਮੈਨੂੰ ਸਭ ਤੋਂ ਵੱਡੀ ਗੱਲ ਹੈ, ਥਾਇਰਾਇਡ ਦੀ ਪ੍ਰੋਬਲਮ ਸੀ। ਡਾਕਟਰ ਸਾਹਿਬ ਕਹਿੰਦੇ ਆ ਵੀ ਹੁਣ ਥਾਇਰਾਇਡ ਦੀ ਗੋਲੀ ਤੁਹਾਨੂੰ ਬਾਹਰੋਂ ਹੁਣ ਤਿੰਨ ਸੌ ਸਾਢੇ ਤਿੰਨ ਸੌ ਰੁਪਏ ਦੀ ਗੋਲੀ ਆਉਂਦੀ ਹੈ। ਉਹ ਕਹਿੰਦੇ ਆ, ਨਹੀਂ, ਤੁਹਾਨੂੰ ਜੋ ਵੀ ਟ੍ਰੀਟਮੈਂਟ ਹੈ ਇੱਥੋਂ ਹੀ ਦਿਆ ਕਰਾਂਗੇ। ਔਰ ਸਭ ਟੈਸਟ ਕਰਾ ਕੇ ਅੱਜ ਤੋਂ ਹੀ ਚਾਲੂ ਕਰਤੇ, ਮੇਰੇ ਥਾਇਰਾਇਡ ਦੀ ਵੀ ਗੋਲੀਆਂ ਦੇ ਦਿੱਤੀਆਂ ਨੇ, ਬੀਪੀ ਦੀ ਵੀ ਗੋਲੀਆਂ ਦੇ ਦਿੱਤੀਆਂ ਨੇ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਪੰਜਾਬ ਗਵਰਨਮੈਂਟ ਦੇ, ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਦੇ। ਅੱਠ ਸੌ ਪਲੱਸ ਕਲੀਨਿਕ ਖੁੱਲੇ ਨੇ ਔਰ ਕਲੀਨਿਕ ਵੀ ਇਹੋ ਜਿਹੇ ਨੇ ਕਿ ਬਹੁਤ ਵਧੀਆ ਸਾਫ਼ ਸੁਥਰੇ ਨੇ। ਔਰ ਸਭ ਤੋਂ ਵੱਡੀ ਗੱਲ, they have a good staff and really we are appreciate to Mister Bhagwant Mann because they done the good job. We live, we like and love you all Punjab and all Punjab government. ਜਿਹੜੇ ਵੀ ਨੇ ਨਰਸ ਹੋਣ ਔਰ ਕਲੀਨਿਕ ਵਾਲੇ ਹੋਣ ਔਰ ਡਾਕਟਰ ਸਾਹਿਬ, ਅੱਧੀ ਤਾਂ ਇਹਨਾਂ ਦੀ ਹਾਸੀ ਦੇਖ ਕੇ ਹੀ ਬੰਦਾ ਠੀਕ ਹੋ ਜਾਂਦਾ ਹੈ। ਔਰ ਸਭ ਤੋਂ ਵੱਡੀ ਗੱਲ ਹੈ, ਇਹੀ ਖੂਬੀ ਹੋਣੀ ਚਾਹੀਦੀ ਹੈ ਇੱਕ ਡਾਕਟਰ ਦੇ ਵਿੱਚ ਔਰ ਉਹਨਾਂ ਦੇ ਸਟਾਫ ਦੇ ਵਿੱਚ। They are doing the very good job and well done. I like and love clinic and love all staff.